ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ ਜਿਹੜੇ ਚਾਹੁੰਦੇ ਹਨ ਕਿ ਸਾਡੇ ਘਰ ਪਰਿਵਾਰ ਵਿੱਚ ਖੁਸ਼ੀਆਂ ਆ ਜਾਣ, ਧਨ ਦੀਆਂ ਵੀ ਬਰਕਤਾਂ ਪੈ ਜਾਣ ਤੇ ਸਾਡੇ ਬੱਚਿਆਂ ਤੇ ਪਰਮਾਤਮਾ ਦਾ ਹਮੇਸ਼ਾ ਮਿਹਰ ਭਰਿਆ ਹੱਥ ਰਹੇ, ਤੇ ਉਹਨਾਂ ਲਈ ਅਸੀਂ ਅੱਜ ਦੀ ਵੀਡੀਓ ਵਿੱਚ ਦੱਸ ਰਹੇ ਹਾਂ ਜੀ ਕਿ ਜੇਕਰ ਤੁਹਾਨੂੰ ਹਰ ਰੋਜ਼ ਘਰ ਦੇ ਰੁਝੇਵਿਆਂ ਤੋਂ ਵਿਹਲ ਨਹੀਂ ਮਿਲਦੀ, ਤੁਸੀਂ ਗੁਰਬਾਣੀ ਦੇ ਨਾਲ ਨਹੀਂ ਜੁੜਦੇ, ਤਾਂ ਕੇਵਲ ਐਤਵਾਰ ਦੇ ਦਿਨ ਤੁਸੀਂ ਇਹ ਪਾਠ ਜੇਕਰ ਕਰ ਲੈਂਦੇ ਹੋ ਤਾਂ ਤੁਹਾਡੇ ਉੱਤੇ ਪਰਮਾਤਮਾ ਜ਼ਰੂਰ ਮਿਹਰ ਕਰਨਗੇ। ਕਿਉਂਕਿ ਸੁਣਿਆ ਹੀ ਹੈ ਤੁਸੀਂ ਕਿ ਜਿਸ ਦੀ ਜ਼ਿੰਦਗੀ ਵਿੱਚ ਸੁੱਖ ਹੁੰਦੇ ਹਨ, ਕਈ ਵਾਰ ਵੇਖਣ ਵਿੱਚ ਆਉਂਦਾ ਹੈ ਕਿ ਉਸ ਨੂੰ ਸੁੱਖ ਹੀ ਮਿਲਦੇ ਰਹਿੰਦੇ ਹਨ, ਤੇ ਜਿਸ ਦੀ ਜ਼ਿੰਦਗੀ ਵਿੱਚ ਦੁੱਖ ਹੁੰਦੇ ਹਨ, ਉਹਨਾਂ ਨੂੰ ਦੁੱਖਾਂ ਤੋਂ ਛੁਟਕਾਰਾ ਹੀ ਨਹੀਂ ਮਿਲਦਾ। ਪਰ ਮਹਾਂਪੁਰਖ ਜੀ ਦੱਸਦੇ ਹਨ ਕਿ ਕੋਈ ਚਾਹੇ ਅਮੀਰ ਹੈ ਤੇ ਚਾਹੇ ਗਰੀਬ ਹੈ, ਚਾਹੇ ਉਹ ਗੋਰਾ ਹੈ ਤੇ ਚਾਹੇ ਕਾਲਾ ਹੈ, ਇੱਕ ਗੱਲ ਤਾਂ ਸਭ ਦੇ ਨਾਲ ਬਰਾਬਰ ਹੀ ਵਰਤਣੀ ਹੈ, ਉਹ ਹੈ ਮੌਤ। ਹਰੇਕ ਇਨਸਾਨ ਨੂੰ ਆਵੇਗੀ ਹੀ ਆਵੇਗੀ। ਸਾਧ ਸੰਗਤ ਜੀ, ਇੱਥੇ ਇੱਕ ਸਾਖੀ ਵੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੋ ਮਨੁੱਖ ਪਰਮਾਤਮਾ ਨੂੰ ਛੱਡ ਕੇ ਭਟਕ ਚੁੱਕਾ ਸੀ, ਪਰ ਉਸ ਨੂੰ ਪਰਮਾਤਮਾ ਨੇ ਆਪਣੇ ਨਾਲ ਫਿਰ ਕਿਵੇਂ ਜੋੜ ਲਿਆ। ਸਾਖੀ ਜ਼ਰੂਰ ਧਿਆਨ ਦੇ ਨਾਲ ਸੁਣਿਓ ਜੀ, ਕਿ ਫਿਰ ਦੱਸਾਂਗੇ ਉਹ ਕਿਹੜਾ ਸ਼ਬਦ ਹੈ ਜਾਂ ਉਹ ਕਿਹੜਾ ਜਾਪ ਹੈ ਜੋ ਤੁਸੀਂ ਹਰ ਐਤਵਾਰ ਜੇਕਰ 2 ਵਾਰ ਕਰ ਲੈਂਦੇ ਹੋ ਤੇ ਇਸ ਵਿਧੀ ਦੇ ਨਾਲ ਕਰ ਲੈਂਦੇ ਹੋ ਤਾਂ ਤੁਹਾਡੇ ਘਰ ਵਿੱਚ ਵੀ ਖੁਸ਼ੀਆਂ ਤੇ ਬਰਕਤਾਂ ਆਪਣੇ ਆਪ ਹੀ ਆ ਜਾਣਗੀਆਂ, ਤੁਹਾਨੂੰ ਰੋਗਾਂ ਤੋਂ ਮੁਕਤੀ ਮਿਲ ਜਾਵੇਗੀ। ਸਾਧ ਸੰਗਤ ਜੀ, ਇੱਕ ਵਿਅਕਤੀ ਸੀ ਜਿਸ ਦਾ ਨਾਮ ਸੀ ਮਹਿੰਗਾ ਮੱਲ। ਬੜੇ ਹੀ ਚੰਗੇ ਵਪਾਰੀ ਸਨ ਉਹ। ਸਮਾਂ ਉਸ ਉੱਪਰ ਇਸ ਤਰ੍ਹਾਂ ਦਾ ਆ ਗਿਆ ਕਿ ਮਹਿੰਗਾ ਮੱਲ ਮਾਇਆ ਵਿੱਚ ਗ੍ਰਸਤ ਹੋ ਗਿਆ। ਉਹ ਰੱਬ ਦਾ ਚੇਤਾ ਹੀ ਭੁਲਾ ਗਿਆ, ਜਿਸ ਕਾਰਨ ਉਸ ਦੇ ਸਰੀਰ ਤੇ ਦੁੱਖ ਆ ਗਏ। ਉਹਨਾਂ ਦਾ ਸਾਰਾ ਹੀ ਸਰੀਰ, ਲੱਤਾਂ, ਬਾਹਾਂ, ਗੋਡੇ ਮੋਢੇ ਦਰਦ ਕਰਨ ਲੱਗ ਪਏ। ਉਹਨਾਂ ਨੇ ਬਹੁਤ ਹੀ ਵੈਦਾਂ ਹਕੀਮਾਂ ਨੂੰ ਦਿਖਾਇਆ, ਪਰ ਉਹਨਾਂ ਨੂੰ ਕੁਝ ਫਰਕ ਨਾ ਪਿਆ। ਮਹਿੰਗਾ ਮੱਲ ਜੀ ਦੇ ਲਈ ਬਹੁਤ ਹੀ ਜੜੀਆਂ ਬੂਟੀਆਂ ਤਿਆਰ ਕੀਤੀਆਂ ਗਈਆਂ, ਪਰ ਉਹਨਾਂ ਨੂੰ ਕੋਈ ਫਰਕ ਨਹੀਂ ਸੀ ਪੈ ਰਿਹਾ। ਸਰੀਰ ਲਗਾਤਾਰ ਘਟਦਾ ਹੀ ਜਾ ਰਿਹਾ ਸੀ। ਘਟਦਾ ਘਟਦਾ ਇੰਨਾ ਘਟ ਗਿਆ ਕਿ ਉਹਨਾਂ ਨੂੰ ਇਸ ਤਰ੍ਹਾਂ ਲੱਗਣ ਲੱਗ ਗਿਆ ਕਿ ਹੁਣ ਮੈਂ ਨਹੀਂ ਬਚਦਾ, ਮੈਂ ਤਾਂ ਹੁਣ ਮਰ ਹੀ ਜਾਵਾਂਗਾ। ਉਸ ਨੂੰ ਆਪਣੀ ਮੌਤ ਦਿਸਣ ਲੱਗ ਪਈ ਸੀ ਕਿ ਹੁਣ ਮੈਂ ਮਰ ਜਾਵਾਂਗਾ। ਫਿਰ ਇੱਕ ਦਿਨ ਉਸ ਦਾ ਮਿੱਤਰ ਉਸ ਦੇ ਕੋਲ ਆਇਆ। ਉਹ ਤੀਸਰੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਜੀ ਦਾ ਸੇਵਕ ਸੀ।
ਮਹਿੰਗਾ ਮੱਲ ਆਪਣੇ ਦੋਸਤ ਨੂੰ ਕਹਿਣ ਲੱਗਾ, ਤੂੰ ਪਿਛਲਾ ਸਾਰਾ ਹਿਸਾਬ ਕਿਤਾਬ ਹੁਣ ਨਿਪਟਾ ਲੈ, ਕਿਉਂਕਿ ਹੁਣ ਮੈਂ ਮਰ ਜਾਣਾ ਹੈ। ਉਸ ਦਾ ਮਿੱਤਰ ਹੁਣ ਉਸ ਨੂੰ ਪੁੱਛਣ ਲੱਗਾ, ਕਿਉਂ, ਕੀ ਹੋ ਗਿਆ ਹੈ? ਤੂੰ ਇਹ ਏਦਾਂ ਦੀਆਂ ਗੱਲਾਂ ਕਿਉਂ ਕਰ ਰਿਹਾ ਹੈ? ਤੂੰ ਮੇਰਾ ਸਰੀਰ ਵੇਖ ਕਿੰਨਾ ਘਟ ਗਿਆ ਹੈ। ਮੈਂ ਬਹੁਤ ਇਲਾਜ ਕਰਵਾਇਆ ਪਰ ਕੋਈ ਫਰਕ ਨਹੀਂ ਪੈ ਰਿਹਾ। ਮੇਰਾ ਸਾਰਾ ਸਰੀਰ ਦੁਖਦਾ ਹੈ। ਮੈਨੂੰ ਲੱਗਦਾ ਹੈ ਕਿ ਮੇਰੀ ਜਾਨ ਤਾਂ ਹੁਣੇ ਨਿਕਲ ਜਾਊਗੀ। ਫਿਰ ਉਸ ਦਾ ਮਿੱਤਰ ਉਹ ਸਿੱਖ ਬੋਲਿਆ, ਤੇਰੇ ਵਾਸਤੇ ਸਾਰੇ ਦਰਵਾਜ਼ੇ ਹੁਣ ਬੰਦ ਹੋ ਚੁੱਕੇ ਹਨ। ਫਿਰ ਉਸ ਦਾ ਦੋਸਤ ਉਹ ਸਿੱਖ ਬੋਲਿਆ, ਤੇਰੇ ਵਾਸਤੇ ਸਾਰੇ ਦਰਵਾਜ਼ੇ ਹੁਣ ਬੰਦ ਹੋ ਚੁੱਕੇ ਹਨ, ਪਰ ਇੱਕ ਦਰਵਾਜ਼ਾ ਅਜੇ ਵੀ ਖੁੱਲ੍ਹਾ ਹੈ। ਜੇ ਤੂੰ ਮੇਰੀ ਮੰਨੇ ਤਾਂ ਧੰਨ ਧੰਨ ਗੁਰੂ ਪਾਤਸ਼ਾਹ ਅਮਰਦਾਸ ਜੀ ਗੋਇੰਦਵਾਲ ਵਿਖੇ ਬਿਰਾਜਮਾਨ ਹਨ। ਤੂੰ ਉਹਨਾਂ ਦੇ ਕੋਲ ਜਾ ਤੇ ਜਾ ਕੇ ਬੇਨਤੀ ਕਰ, ਤੈਨੂੰ ਪੂਰਾ ਆਰਾਮ ਆ ਜਾਵੇਗਾ। ਤੂੰ ਮੇਰੇ ਕਹਿਣ ਤੇ ਨਾ ਜਾਈਂ, ਆਪਣੇ ਮਨ ਕਰਕੇ ਜਾਈਂ, ਮਨ ਵਿੱਚ ਸ਼ਰਧਾ ਕਰਕੇ ਜਾਵੀਂ, ਫਿਰ ਤੈਨੂੰ ਜ਼ਰੂਰ ਆਰਾਮ ਆ ਜਾਵੇਗਾ। ਉਸ ਦੇ ਮਨ ਵਿੱਚ ਸ਼ਰਧਾ ਬਣ ਗਈ ਤੇ ਉਹ ਆਪਣੇ ਪਰਿਵਾਰ ਨੂੰ ਕਹਿਣ ਲੱਗਾ, ਚਲੋ ਇੱਕ ਦਿਨ ਮਰਨਾ ਤੇ ਹੈ, ਆਪਾਂ ਸਾਰੇ ਹੀ ਗੁਰੂ ਦੇ ਦਰਸ਼ਨ ਕਰਨ ਲਈ ਚੱਲਦੇ ਹਾਂ। ਫਿਰ ਇੱਕ ਦਿਨ ਸਾਰੇ ਹੀ ਪਰਿਵਾਰ ਵਾਲੇ ਗੁਰਦੁਆਰਾ ਗੋਇੰਦਵਾਲ ਸਾਹਿਬ ਵਿਖੇ ਪਹੁੰਚ ਗਏ। ਉੱਥੇ ਕੀਰਤਨ ਹੋ ਰਿਹਾ ਸੀ, ਸੰਗਤਾਂ ਬੈਠੀਆਂ ਸਨ, ਬੇਨਤੀਆਂ ਕਰ ਰਹੀਆਂ ਸਨ। ਗੁਰੂ ਜੀ ਸੰਗਤਾਂ ਨੂੰ ਖੁਸ਼ੀਆਂ ਬਖਸ਼ ਰਹੇ ਸਨ। ਦੂਸਰੇ ਪਾਸੇ ਬਾਉਲੀ ਸਾਹਿਬ ਜੀ ਦੀ ਸੇਵਾ ਚੱਲ ਰਹੀ ਸੀ। ਸਿੱਖ ਦੇਖ ਕੇ ਹੈਰਾਨ ਹੋ ਗਿਆ, ਇੰਨੀ ਸੰਗਤ ਪੰਡਾਲ ਵਿੱਚ ਬੈਠੀ ਹੈ ਤੇ ਇੰਨੀ ਸੰਗਤ ਸੇਵਾ ਕਰ ਰਹੀ ਹੈ, ਕੁਝ ਨਾ ਕੁਝ ਤਾਂ ਗੱਲਬਾਤ ਹੈ ਇੱਥੇ, ਕੁਝ ਤਾਂ ਜ਼ਰੂਰ ਹੈ ਜਿਹੜੀ ਇੰਨੀ ਸੰਗਤ ਇੱਥੇ ਮੌਜੂਦ ਹੈ ਤੇ ਗੁਰੂ ਜੀ ਦੇ ਦਰਸ਼ਨ ਕਰ ਰਹੀ ਹੈ। ਉਹਦੇ ਮਨ ਨੂੰ ਕੁਝ ਸ਼ਾਂਤੀ ਮਿਲੀ। ਪਹਿਲਾ ਦਿਨ ਹੋਇਆ, ਮਹਿੰਗਾ ਮੱਲ ਨੂੰ ਗੁਰੂ ਜੀ ਦੇ ਕੋਲ ਬੇਨਤੀ ਕਰਨ ਦਾ ਸਮਾਂ ਨਾ ਮਿਲਿਆ ਤੇ ਸਾਰੇ ਉੱਥੇ ਹੀ ਰਹੇ। ਜਦ ਦੂਸਰਾ ਦਿਨ ਹੋਇਆ, ਸੰਗਤਾਂ ਨੂੰ ਗੁਰੂ ਜੀ ਦੇ ਕੋਲ ਬੇਨਤੀਆਂ ਕਰ ਰਹੀਆਂ ਸਨ। ਮਹਿੰਗਾ ਮੱਲ ਨੇ ਸੋਚਿਆ, ਅੱਜ ਫਿਰ ਬੇਨਤੀ ਕਰਨ ਦਾ ਸਮਾਂ ਹੀ ਨਹੀਂ ਲੱਗਣਾ ਹੈ ਲੱਗਦਾ, ਚਲੋ ਸੇਵਾ ਹੀ ਕਰ ਲੈਂਦੇ ਹਾਂ। ਫਿਰ ਤੀਸਰਾ ਦਿਨ ਆ ਗਿਆ ਤੇ ਸਾਧ ਸੰਗਤ ਜੀ, ਮਹਿੰਗਾ ਮੱਲ ਨੇ ਕੋਈ ਕਾਹਲੀ ਨਹੀਂ ਕੀਤੀ। ਜਿਨ੍ਹਾਂ ਨੇ ਕੁਝ ਪ੍ਰਾਪਤ ਕਰਨਾ ਹੁੰਦਾ ਹੈ ਉਹ ਕਾਹਲੇ ਨਹੀਂ ਪੈਂਦੇ, ਮਨ ਵਿੱਚ ਹੀ ਗੁਰੂ ਪ੍ਰਤੀ ਪ੍ਰੇਮ ਰੱਖ ਕੇ ਸੇਵਾ ਕਰਦੇ ਹਨ। ਫਿਰ ਗੁਰੂ ਜੀ ਵੀ ਉਹਨਾਂ ਦੀ ਸੇਵਾ ਦੇਖ ਕੇ ਖੁਸ਼ ਹੋ ਜਾਂਦੇ ਹਨ ਕਿ ਸਿੱਖ ਮੇਰੀ ਯਾਦ ਦੇ ਨਾਲ ਜੁੜਿਆ ਹੋਇਆ ਹੈ। ਹੁਣ ਗੁਰੂ ਜੀ ਦੇ ਕੋਲ ਬੇਨਤੀ ਕਰਨ ਦਾ ਸਮਾਂ ਆ ਗਿਆ। ਸੇਠ ਮਹਿੰਗਾ ਮੱਲ ਗੁਰੂ ਜੀ ਦੇ ਸਾਹਮਣੇ ਬੈਠਾ ਹੈ। ਗੁਰੂ ਜੀ ਨੇ ਨੇਤਰ ਖੋਲ੍ਹੇ, ਸੇਠ ਦੇ ਉੱਪਰ ਦ੍ਰਿਸ਼ਟੀ ਪਾਈ।
ਤੇ ਪੁੱਛਣ ਲੱਗੇ, ਹੇ ਭਾਈ, ਤੂੰ ਕਿੱਥੋਂ ਆਇਆ ਹੈ ਤੇ ਕਿਵੇਂ ਆਇਆ ਹੈ? ਸੇਠ ਮਹਿੰਗਾ ਮੱਲ ਜੀ ਕਹਿਣ ਲੱਗੇ, ਗੁਰੂ ਜੀ, ਮੈਂ ਲਾਹੌਰ ਤੋਂ ਆਇਆ ਹਾਂ, ਮਹਿੰਗਾ ਮੱਲ ਮੇਰਾ ਨਾਮ ਹੈ। ਸਤਿਗੁਰ, ਮੈਂ ਤੁਹਾਡੇ ਦਰਸ਼ਨ ਕਰਨ ਵਾਸਤੇ ਆਇਆ ਹਾਂ। ਜਦੋਂ ਮਹਿੰਗਾ ਮੱਲ ਨੇ ਇਹ ਕਿਹਾ ਕਿ ਮੈਂ ਤੁਹਾਡੇ ਦਰਸ਼ਨ ਕਰਨ ਵਾਸਤੇ ਆਇਆ ਹਾਂ, ਤਾਂ ਪਿੱਛੇ ਉਸ ਦੀ ਘਰਵਾਲੀ ਬੈਠੀ ਸੀ। ਉਹ ਬੋਲੀ, ਬੜੇ ਦੁਖੀ ਆਏ ਹਾਂ, ਤੁਸੀਂ ਬਿਮਾਰ ਹੋ, ਸਾਰਾ ਸਰੀਰ ਤੁਹਾਡਾ ਦੁਖਦਾ ਹੈ, ਬਹੁਤ ਜੜੀਆਂ ਬੂਟੀਆਂ ਕੀਤੀਆਂ ਪਰ ਤੁਹਾਨੂੰ ਤਾਂ ਕੋਈ ਆਰਾਮ ਨਹੀਂ ਆਇਆ। ਤੁਸੀਂ ਆਪਣੀ ਦੁੱਖ ਦੀ ਬੇਨਤੀ ਕਰੋ, ਦਰਸ਼ਨਾਂ ਦੀ ਬੇਨਤੀ ਫਿਰ ਕਿਤੇ ਕਰ ਲਵਾਂਗੇ। ਸੇਠ ਨੇ ਇਸ਼ਾਰਾ ਕੀਤਾ ਕਿ ਤੂੰ ਚੁੱਪ ਕਰ। ਗੁਰੂ ਜੀ ਨੇ ਫਿਰ ਪੁੱਛਿਆ, ਭਾਈ ਗੁਰਮੁਖੋ, ਕਿਵੇਂ ਆਏ ਹੋ? ਫਿਰ ਮਹਿੰਗਾ ਮੱਲ ਜੀ ਫਿਰ ਕਹਿਣ ਲੱਗੇ, ਗੁਰੂ ਜੀ, ਆਪ ਜੀ ਦੇ ਦਰਸ਼ਨ ਕਰਨ ਲਈ ਆਏ ਹਾਂ। ਗੁਰੂ ਜੀ, ਮੇਰੇ ਤੇ ਕਿਰਪਾ ਕਰੋ, ਮੈਨੂੰ ਸਿੱਖੀ ਦੀ ਦਾਤ ਬਖਸ਼ੋ। ਗੁਰੂ ਜੀ ਕਹਿੰਦੇ, ਸਿੱਖੀ ਬਹੁਤ ਹੀ ਮਹਿੰਗੇ ਮੁੱਲ ਪ੍ਰਾਪਤ ਹੁੰਦੀ ਹੈ। ਫਿਰ ਮਹਿੰਗਾ ਮੱਲ ਨੇ ਗੁਰੂ ਜੀ ਦੇ ਚਰਨਾਂ ਵਿੱਚ ਸਿਰ ਰੱਖ ਕੇ ਬੇਨਤੀ ਕੀਤੀ, ਗੁਰੂ ਜੀ, ਹੁਣ ਮੈਂ ਆਪ ਜੀ ਦੇ ਚਰਨਾਂ ਵਿੱਚ ਹੀ ਰਹਿਣਾ ਚਾਹੁੰਦਾ ਹਾਂ, ਤੁਸੀਂ ਮੈਨੂੰ ਆਪਣੀ ਚਰਨ ਪਹੁਲ ਬਖਸ਼ੋ। ਫਿਰ ਉਸ ਨੂੰ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਨੇ ਵਾਹਿਗੁਰੂ ਮੰਤਰ ਬਖਸ਼ਿਆ। ਗੁਰੂ ਜੀ ਨੇ ਉਸ ਨੂੰ ਬਚਨ ਕਰਨ ਲੱਗੇ, ਹੁਣ ਤੂੰ ਸਿੱਖ ਬਣ ਗਿਆ ਹੈ, ਬਚਨ ਮੰਨਣਾ ਸਿੱਖ ਦਾ ਪਹਿਲਾ ਫਰਜ਼ ਹੁੰਦਾ ਹੈ। ਹੁਣ ਤੂੰ ਇੱਥੇ ਹੀ ਰਹਿ ਕੇ ਸੇਵਾ ਸਿਮਰਨ ਕਰ। ਫਿਰ ਉਸ ਸਮੇਂ ਮਹਿੰਗਾ ਮੱਲ ਨੇ ਗੁਰੂ ਜੀ ਨੂੰ ਸੱਤ ਬਚਨ ਕਿਹਾ। ਜਦੋਂ ਉੱਠ ਕੇ ਸਾਰਾ ਪਰਿਵਾਰ ਬਾਹਰ ਆਇਆ ਤਾਂ ਪਤਨੀ ਫਿਰ ਕਹਿਣ ਲੱਗੀ, ਤੁਸੀਂ ਗੁਰੂ ਜੀ ਤੋਂ ਸਿੱਖੀ ਦੀ ਦਾਤ ਮੰਗ ਰਹੇ ਸੀ, ਤੁਸੀਂ ਆਪਣੀ ਬਿਮਾਰੀ ਦੀ ਬੇਨਤੀ ਕਰਨੀ ਸੀ। ਉਹ ਕਹਿੰਦਾ, ਜਦੋਂ ਮੈਂ ਇੱਥੇ ਸੇਵਾ ਕੀਤੀ, ਗੁਰੂ ਜੀ ਦੇ ਦਰਸ਼ਨ ਕੀਤੇ, ਤਾਂ ਮੈਨੂੰ ਇੰਜ ਮਹਿਸੂਸ ਹੋਇਆ ਕਿ ਮੈਨੂੰ ਕੋਈ ਵੀ ਰੋਗ ਨਹੀਂ ਹੈ, ਮੈਂ ਬਿਲਕੁਲ ਠੀਕ ਹਾਂ ਤੇ ਮੇਰਾ ਦਰਦ ਵੀ ਖਤਮ ਹੋ ਗਿਆ ਹੈ। ਪਹਿਲਾਂ ਮੈਨੂੰ ਮੌਤ ਦਿਖਾਈ ਦਿੰਦੀ ਸੀ, ਹੁਣ ਤਾਂ ਮੈਨੂੰ ਇੰਜ ਮਹਿਸੂਸ ਹੁੰਦਾ ਹੈ ਕਿ ਮੇਰੀ ਉਮਰ ਅਜੇ ਬਹੁਤ ਹੀ ਲੰਬੀ ਹੈ। ਗੁਰੂ ਜੀ ਦੀ ਦ੍ਰਿਸ਼ਟੀ ਪੈਣ ਦੇ ਨਾਲ ਹੀ ਮੇਰਾ ਰੋਗ ਠੀਕ ਹੋ ਗਿਆ ਹੈ। ਇਸ ਕਰਕੇ ਹੀ ਮੈਂ ਗੁਰੂ ਜੀ ਤੋਂ ਸਿੱਖੀ ਦੀ ਦਾਤ ਮੰਗਣੀ ਹੈ। ਹੁਣ ਮਹਿੰਗਾ ਮੱਲ ਦਾ ਪਰਿਵਾਰ ਘਰੇ ਚਲਾ ਗਿਆ ਤੇ ਮਹਿੰਗਾ ਮੱਲ ਉੱਥੇ ਹੀ ਲੰਗਰ ਵਿੱਚ ਸੇਵਾ ਕਰਨ ਲੱਗਾ। ਮਹਿੰਗਾ ਮੱਲ ਜੀ ਗੁਰੂ ਜੀ ਦੇ ਹੁਕਮ ਅਨੁਸਾਰ 2.5 ਸਾਲ ਸੇਵਾ ਕਰਦੇ ਰਹੇ। ਸਮਾਂ ਪਿਆ ਤੇ ਇੱਕ ਵਾਰ ਮਹਿੰਗਾ ਮੱਲ ਜੀ ਦਾ ਪਰਚਾ ਪੈ ਗਿਆ। ਗੁਰੂ ਜੀ ਆਪਣੇ ਸਿੱਖ ਦੀ ਪ੍ਰੀਖਿਆ ਤਾਂ ਜ਼ਰੂਰ ਕਰਦੇ ਹਨ ਕਿ ਇਹ ਇੱਕ ਪੱਕਾ ਸਿੱਖ ਹੈ ਜਾਂ ਕੱਚਾ ਸਿੱਖ ਹੈ। ਮਹਿੰਗਾ ਮੱਲ ਨੇ ਲੰਗਰ ਵਿੱਚ ਸੇਵਾ ਦੀ ਡਿਊਟੀ ਇਹ ਸੀ ਕਿ ਜੋ ਵੀ ਪ੍ਰਸ਼ਾਦਾ ਲੰਗਰ ਵਿੱਚੋਂ ਸ਼ਾਮ ਨੂੰ ਵੱਧ ਜਾਂਦਾ ਸੀ, ਉਸ ਦੀ ਬੇਅਦਬੀ ਨਾ ਹੋਵੇ ਤੇ ਉਸ ਨੂੰ ਦਰਿਆ ਵਿੱਚ ਪਾ ਕੇ ਆਉਣਾ ਹੁੰਦਾ ਸੀ। ਇੱਕ ਦਿਨ ਮਹਿੰਗਾ ਮੱਲ ਸਾਰਾ ਹੀ ਬਚਿਆ ਹੋਇਆ ਪਦਾਰਥ ਲੱਦ ਕੇ ਦਰਿਆ ਦੇ ਕੰਢੇ ਪਹੁੰਚਾਉਣ ਲਈ ਜਾ ਰਿਹਾ ਸੀ।
ਰਸਤੇ ਦੇ ਵਿੱਚ ਉਸ ਨੂੰ ਤਿੰਨ ਆਦਮੀ ਦਿਖਾਈ ਦਿੱਤੇ। ਮਹਿੰਗਾ ਮੱਲ ਨੇ ਸੋਚਿਆ, ਇਹ ਰਸਤਾ ਤਾਂ ਗੁਰੂ ਘਰ ਵੱਲ ਹੀ ਜਾਂਦਾ ਹੈ, ਗੁਰੂ ਜੀ ਦੇ ਸਿੱਖ ਹੀ ਹੋਣਗੇ। ਪਰ ਉਹ ਤਿੰਨੇ ਚੋਰ ਸਨ। ਮਹਿੰਗਾ ਮੱਲ ਨੇ ਉਹਨਾਂ ਨੂੰ ਗੁਰੂ ਜੀ ਦੇ ਸਿੱਖ ਸਮਝ ਕੇ ਰੋਕ ਕੇ ਪੁੱਛਿਆ, ਤੁਸੀਂ ਗੁਰੂ ਸਾਹਿਬਾਨ ਦੇ ਦਰਸ਼ਨ ਕਰਨ ਜਾ ਰਹੇ ਹੋ? ਉਹ ਕਹਿੰਦੇ, ਅਸੀਂ ਗੁਰੂ ਜੀ ਦੇ ਕੋਲ ਜਾ ਰਹੇ ਹਾਂ। ਉਹ ਕਹਿੰਦੇ, ਉੱਥੇ ਲੰਗਰ ਵਿੱਚ ਕੋਈ ਜਲ ਪਾਣੀ ਨਹੀਂ ਹੈ, ਤੁਸੀਂ ਇੱਥੇ ਬੈਠੋ, ਮੈਂ ਤੁਹਾਨੂੰ ਜਲ ਪਾਣੀ ਛਕਾ ਦਿੰਦਾ ਹਾਂ। ਉਹ ਤਿੰਨੇ ਚੋਰ ਜਦੋਂ ਪ੍ਰਸ਼ਾਦਾ ਛਕਣ ਲੱਗ ਪਏ ਤਾਂ ਆਪਸ ਵਿੱਚ ਗੱਲਾਂ ਕਰਨ ਲੱਗੇ, ਇਸ ਨੇ ਸਾਨੂੰ ਸ਼ਾਇਦ ਪਹਿਚਾਣ ਲਿਆ ਹੈ, ਕਿਤੇ ਆਪਾਂ ਚੋਰੀ ਕਰਦੇ ਹੋਏ ਨਾ ਫੜੇ ਜਾਈਏ, ਹੁਣ ਆਪਾਂ ਕੀ ਕਰੀਏ? ਉਹਨਾਂ ਵਿੱਚੋਂ ਇੱਕ ਚੋਰ ਕਹਿਣ ਲੱਗਾ, ਕਰਨਾ ਕੀ ਹੈ, ਜਦੋਂ ਆਪਾਂ ਇਸ ਨੂੰ ਮਾਰ ਹੀ ਦੇਵਾਂਗੇ ਤਾਂ ਫਿਰ ਸਾਡਾ ਨਾਮ ਕਿੱਥੇ ਆ ਜਾਵੇਗਾ। ਦੂਸਰਾ ਚੋਰ ਬੋਲਿਆ, ਆਪਾਂ ਇਸ ਨੂੰ ਮਾਰਨਾ ਨਹੀਂ ਹੈ, ਇਸ ਨੇ ਸਾਨੂੰ ਬਹੁਤ ਹੀ ਸ਼ਰਧਾ ਦੇ ਨਾਲ ਪ੍ਰਸ਼ਾਦਾ ਛਕਾਇਆ ਹੈ। ਇਸ ਤਰ੍ਹਾਂ ਉਹਨਾਂ ਤਿੰਨਾਂ ਨੇ ਕੀਤਾ। ਉਹਨਾਂ ਨੇ ਕੀ ਕੀਤਾ ਕਿ ਮਹਿੰਗਾ ਮੱਲ ਜੀ ਨੂੰ ਬੰਨ੍ਹ ਕੇ ਟੋਏ ਵਿੱਚ ਲਮਕਾ ਦਿੱਤਾ, ਪਰ ਉਹ ਸਿੱਖ ਨੇ ਰੌਲਾ ਨਹੀਂ ਪਾਇਆ ਤੇ ਉਹ ਸਿਮਰਨ ਹੀ ਕਰਦਾ ਰਿਹਾ। ਚੋਰ ਉਸ ਨੂੰ ਬੰਨ੍ਹ ਕੇ ਚਲੇ ਗਏ। ਹੁਣ ਉਹ ਚੋਰ ਸੰਗਤ ਵਿੱਚ ਪਿੱਛੇ ਬੈਠੇ ਸਨ, ਇੱਧਰ ਉੱਧਰ ਵੇਖ ਰਹੇ ਸਨ ਕਿ ਮਾਇਆ ਕਿਸ ਤਰ੍ਹਾਂ ਚੁਰਾਉਣੀ ਹੈ ਤੇ ਭੱਜਣਾ ਕਿੱਥੋਂ ਦੀ ਹੈ। ਅੰਤਰਜਾਮੀ ਗੁਰੂ ਜੀ ਸਭ ਕੁਝ ਜਾਣਦੇ ਹੋਏ ਬਚਨ ਕਰਨ ਲੱਗੇ ਕਿ ਜਿਹੜੇ ਰਾਤ ਤਿੰਨ ਜਾਣੇ ਆਏ ਸੀ, ਪਿੱਛੇ ਬੈਠੇ ਹਨ, ਉਹਨਾਂ ਨੂੰ ਬੁਲਾਓ। ਉਹ ਤਿੰਨੇ ਚੋਰ ਗੁਰੂ ਜੀ ਦੇ ਕੋਲ ਆਏ ਤੇ ਕਹਿਣ ਲੱਗੇ, ਗੁਰੂ ਜੀ, ਅਸੀਂ ਤਾਂ ਪਿੱਛੇ ਬਹੁਤ ਹੀ ਆਨੰਦ ਵਿੱਚ ਬੈਠੇ ਸੀ। ਉਹਨਾਂ ਦੀ ਗੱਲ ਸੁਣ ਕੇ ਗੁਰੂ ਜੀ ਬਚਨ ਕਰਨ ਲੱਗੇ, ਆਨੰਦ ਤਾਂ ਉਸ ਨੂੰ ਵੀ ਬਹੁਤ ਆ ਰਿਹਾ ਹੈ ਜਿਸ ਨੂੰ ਤੁਸੀਂ ਰਾਤ ਧਰਤੀ ਦੇ ਵਿੱਚ ਗੱਡ ਕੇ ਆਏ ਹੋ। ਗੁਰੂ ਜੀ ਦਾ ਇਹ ਬਚਨ ਸੁਣ ਕੇ ਉਹ ਬਹੁਤ ਹੀ ਡਰ ਗਏ ਤੇ ਫਿਰ ਉਹਨਾਂ ਨੂੰ ਪਤਾ ਲੱਗਾ ਕਿ ਜਿਸ ਨੂੰ ਉਹ ਦੱਬ ਕੇ ਆਏ ਹਨ, ਉਹ ਗੁਰੂ ਜੀ ਦਾ ਹੀ ਸਿੱਖ ਰਾਤ ਇੱਥੇ ਵਾਪਸ ਨਹੀਂ ਆਇਆ। ਫਿਰ ਗੁਰੂ ਅਮਰਦਾਸ ਜੀ ਨੇ ਉਹਨਾਂ ਤਿੰਨਾਂ ਨੂੰ ਨਾਲ ਲੈ ਕੇ ਮਹਿੰਗਾ ਮੱਲ ਦੇ ਕੋਲ ਪਹੁੰਚ ਗਏ। ਗੁਰੂ ਜੀ ਦੇ ਸਿੱਖਾਂ ਨੇ ਆਵਾਜ਼ ਦਿੱਤੀ, ਮਹਿੰਗਾ ਮੱਲ ਜੀ, ਗੁਰੂ ਜੀ ਆਏ ਹਨ। ਪਰ ਮਹਿੰਗਾ ਮੱਲ ਦੀ ਸਮਾਧੀ ਲੱਗੀ ਹੋਈ ਸੀ। ਫਿਰ ਗੁਰੂ ਜੀ ਨੇ ਬਾਬਾ ਬੁੱਢਾ ਜੀ ਨੂੰ ਬਚਨ ਕੀਤਾ ਕਿ ਇਹਨਾਂ ਦੇ ਕੰਨ ਕੋਲ ਤਿੰਨ ਵਾਰ ਸਤਨਾਮ ਦੀ ਆਵਾਜ਼ ਦਿਓ, ਫਿਰ ਉਹਨਾਂ ਦੀ ਸਮਾਧੀ ਖੁੱਲੇਗੀ। ਤੇ ਜਦੋਂ ਨੇਤਰ ਖੋਲ ਕੇ ਉਸਨੇ ਦੇਖਿਆ ਤਾਂ ਗੁਰੂ ਜੀ ਦੇ ਦਰਸ਼ਨ ਕੀਤੇ ਤਾਂ ਮਹਿੰਗਾ ਮੱਲ ਜੀ ਵੈਰਾਗ ਕਰਨ ਲੱਗੇ, ਗੁਰੂ ਜੀ, ਤੁਸੀਂ ਆਪ ਚੱਲ ਕੇ ਆਏ ਹੋ, ਜੇ ਪਤਾ ਤੁਹਾਨੂੰ ਲੱਗ ਹੀ ਗਿਆ ਸੀ ਕਿ ਮੈਨੂੰ ਚੋਰਾਂ ਨੇ ਇੱਥੇ ਗੱਡਿਆ ਹੋਇਆ ਹੈ ਤਾਂ ਤੁਸੀਂ ਸਿੱਖਾਂ ਨੂੰ ਭੇਜ ਦਿੰਦੇ। ਗੁਰੂ ਜੀ ਬਚਨ ਕਰਨ ਲੱਗੇ, ਸਿੱਖਾ, ਜਿਹੜੇ ਮੇਰੇ ਪਾਏ ਹੋਏ ਪਰਚਿਆਂ ਵਿੱਚੋਂ ਪਾਸ ਹੋ ਜਾਂਦੇ ਹਨ, ਉਹਨਾਂ ਦੇ ਕੋਲ ਮੈਂ ਫਿਰ ਆਪ ਹੀ ਜਾਂਦਾ ਹਾਂ, ਸਿੱਖਾਂ ਨੂੰ ਨਹੀਂ ਭੇਜਦਾ।
ਉਹਨਾਂ ਦੀ ਫਿਰ ਮੈਂ ਆਪ ਹੀ ਪੈਜ ਰੱਖਦਾ ਹਾਂ। ਗੁਰੂ ਜੀ ਕਹਿੰਦੇ, ਜਿਹੜੇ ਹੱਥਾਂ ਦੇ ਨਾਲ ਤੁਸੀਂ ਇਸ ਨੂੰ ਦੱਬਿਆ ਸੀ, ਉਹਨਾਂ ਹੀ ਹੱਥਾਂ ਦੇ ਨਾਲ ਤੁਸੀਂ ਹੁਣ ਇਸ ਨੂੰ ਬਾਹਰ ਕੱਢੋ। ਜਦੋਂ ਮਹਿੰਗਾ ਮੱਲ ਜੀ ਨੂੰ ਬਾਹਰ ਕੱਢਿਆ ਤਾਂ ਗੁਰੂ ਜੀ ਨੇ ਉਸ ਨੂੰ ਗਲ ਨਾਲ ਲਾਇਆ ਤੇ ਬਹੁਤ ਵਾਰ ਤੇ ਮਹਿੰਗਾ ਮੱਲ ਨੂੰ ਬਹੁਤ ਹੀ ਵਰ ਦਿੱਤੇ। ਗੁਰੂ ਜੀ ਨੂੰ ਫਿਰ ਮਹਿੰਗਾ ਮੱਲ ਜੀ ਨੂੰ ਪੁੱਛਣ ਲੱਗੇ, ਇਹਨਾਂ ਨੇ ਸਾਰੀ ਰਾਤ ਤੈਨੂੰ ਟੋਏ ਵਿੱਚ ਦੱਬ ਛੱਡਿਆ ਹੈ, ਦੱਸੋ ਇਹਨਾਂ ਨੂੰ ਕੀ ਸਜ਼ਾ ਦਿੱਤੀ ਜਾਵੇ? ਮਹਿੰਗਾ ਮੱਲ ਜੀ ਕਹਿੰਦੇ, ਅਸੀਂ ਤੁਹਾਡੇ ਸੇਵਕ ਹਾਂ, ਤੁਸੀਂ ਗੁਰੂ ਜੀ ਹੋ, ਆਪ ਜੀ ਦਾ ਜੋ ਵੀ ਹੁਕਮ ਹੋਵੇ ਉਹੀ ਸਜ਼ਾ ਦੇ ਦਿਓ। ਦੂਜੀ ਵਾਰ ਗੁਰੂ ਜੀ ਨੇ ਫਿਰ ਪੁੱਛਿਆ, ਨਹੀਂ ਤੂੰ ਦੱਸ ਇਹਨਾਂ ਨੂੰ ਕੀ ਸਜ਼ਾ ਦਿੱਤੀ ਜਾਵੇ? ਉਹ ਫਿਰ ਕਹਿਣ ਲੱਗਾ, ਗੁਰੂ ਜੀ ਜੋ ਆਪ ਜੀ ਦਾ ਹੁਕਮ। ਗੁਰੂ ਜੀ ਕਹਿੰਦੇ, ਹੁਣ ਸਾਡਾ ਤੀਸਰਾ ਬਚਨ ਹੈ, ਇਹਨਾਂ ਨੂੰ ਕੀ ਸਜ਼ਾ ਦਿੱਤੀ ਜਾਵੇ? ਫਿਰ ਮਹਿੰਗਾ ਮੱਲ ਜੀ ਕਹਿਣ ਲੱਗੇ, ਗੁਰੂ ਜੀ ਕਿਰਪਾ ਕਰੋ, ਗੁਰੂ ਜੀ ਇਹਨਾਂ ਨੂੰ ਵੀ ਸਿੱਖੀ ਦੀ ਦਾਤ ਬਖਸ਼ ਦਿਓ। ਹੁਣ ਤਿੰਨੇ ਚੋਰ ਵੀ ਗੁਰੂ ਜੀ ਦੇ ਚਰਨਾਂ ਤੇ ਡਿੱਗ ਪਏ ਤੇ ਆਪਣੀ ਭੁੱਲ ਮੰਗਣ ਲੱਗ ਪਏ। ਸਾਧ ਸੰਗਤ ਜੀ, ਗੁਰੂ ਜੀ ਬਚਨ ਕਰਦੇ ਸਨ ਕਿ ਸਾਨੂੰ ਵੀ ਆਪਣੇ ਅੰਦਰ ਝਾਤ ਮਾਰ ਕੇ ਵੇਖਣਾ ਚਾਹੀਦਾ ਹੈ ਕਿ ਅਸੀਂ ਗੁਰੂ ਜੀ ਦੀ ਯਾਦ ਵਿੱਚ ਕਿੰਨੇ ਕੁ ਬੈਠੇ ਹਾਂ। ਸਾਧ ਸੰਗਤ ਜੀ, ਮਿਹਨਤ ਦੇ ਨਾਲ ਨਾਲ ਸਾਨੂੰ ਸਬਰ ਦੀ ਵੀ ਬਹੁਤ ਲੋੜ ਹੁੰਦੀ ਹੈ। ਸੰਗਤ ਜੀ, ਹਮੇਸ਼ਾ ਉਸ ਵਾਹਿਗੁਰੂ ਅਕਾਲ ਪੁਰਖ ਜੀ ਦੇ ਨਾਲ ਜੁੜੇ ਰਹੋ। ਜੇਕਰ ਜ਼ਿੰਦਗੀ ਦੇ ਵਿੱਚ ਜ਼ਿਆਦਾ ਰੁਝੇਵੇਂ ਹਨ ਤਾਂ ਘੱਟੋ ਘੱਟ 10-15 ਮਿੰਟ ਉਸ ਵਾਹਿਗੁਰੂ ਅਕਾਲ ਪੁਰਖ ਜੀ ਦੇ ਲਈ ਜ਼ਰੂਰ ਕੱਢੋ। ਆਪਾਂ ਵੀ ਆਪਣੀ ਜ਼ਿੰਦਗੀ ਦਾ ਪੱਕਾ ਨਿਯਮ ਬਣਾਈਏ, ਜ਼ਿੰਦਗੀ ਦੇ ਜਿੰਨੇ ਵੀ ਮਰਜ਼ੀ ਰੁਝੇਵੇਂ ਹੋਣ, ਪਰ 10-15 ਮਿੰਟ ਕੱਢ ਕੇ ਰਾਤ ਨੂੰ ਸੌਣ ਤੋਂ ਪਹਿਲਾਂ ਉਸ ਵਾਹਿਗੁਰੂ ਅਕਾਲ ਪੁਰਖ ਜੀ ਦੇ ਨਾਲ ਜੁੜ ਜਾਈਏ। ਜੇਕਰ ਤੁਸੀਂ ਕਿਸੇ ਬਾਣੀ ਦਾ ਜਾਪ ਕਰਦੇ ਹੋ ਤਾਂ ਉਸ ਨੂੰ ਨਿਰੰਤਰ ਚਲਾਈ ਰੱਖੋ। ਨਾਲ ਹੀ ਤੁਹਾਡੇ ਅੱਗੇ ਬੇਨਤੀ ਕਰਦੇ ਹਾਂ ਕਿ sukhmani sahib ਜੀ ਦਾ ਜਾਪ ਹਰ ਐਤਵਾਰ ਨੂੰ ਜੇਕਰ ਤੁਸੀਂ ਕਰ ਸਕਦੇ ਹੋ ਤਾਂ ਬਹੁਤ ਹੀ ਵਧੀਆ ਹੋਵੇਗਾ। ਜੇਕਰ ਤੁਸੀਂ sukhmani sahib ਜੀ ਦੇ ਨਾਲ ਨਾਲ ਮੂਲ ਮੰਤਰ ਦਾ ਜਾਪ 108 ਮਣਕੇ ਮਾਲਾ ਦੇ ਅੰਮ੍ਰਿਤ ਵੇਲੇ ਸ਼ੁਰੂ ਕਰ ਦਿਓ, ਇੱਕ ਮਾਲਾ ਤੁਸੀਂ ਰਾਤ ਨੂੰ ਜਪ ਲਿਓ, ਤਾਂ ਤੁਸੀਂ ਦੇਖਿਓ ਤੁਹਾਡੀ ਜ਼ਿੰਦਗੀ ਵਿੱਚ ਕਿਵੇਂ ਚਮਤਕਾਰ ਹੋਣ ਲੱਗ ਜਾਣਗੇ। ਤੁਹਾਨੂੰ ਸਾਰੀਆਂ ਹੀ ਜ਼ਿੰਦਗੀ ਦੀਆਂ ਸੁੱਖ ਸਹੂਲਤਾਂ ਵੀ ਮਿਲ ਜਾਣਗੀਆਂ ਤੇ ਤੁਸੀਂ ਆਪਣੇ ਪਰਮਾਤਮਾ ਦੇ ਨਾਲ ਵੀ ਜੁੜ ਜਾਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।